ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 623 ਅੰਗ ਤੇ ਬਖਸ਼ਿਸ਼ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ। ਜਿਸ ਵੀ ਮਨੁੱਖ ਦੇ ਉੱਤੇ ਕਿਰਪਾ ਹੋ ਜਾਂਦੀ ਹੈ, ਪੂਰਾ ਗੁਰੂ ਜਿਸ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ, ਉਹ ਮਨੁੱਖ ਹਰ ਸਮੇਂ ਉਸ ਮਾਲਕ ਨੂੰ ਆਪਣੇ ਨਾਲ ਖੜਿਆ ਮੌਜੂਦ ਨਜ਼ਰ ਆਉਂਦਾ ਹੈ। ਉਸ ਮਨੁੱਖ ਦੇ ਹਰ ਇੱਕ ਕਾਰਜ ਦੇ ਵਿੱਚ ਉਹ ਪ੍ਰਮਾਤਮਾ ਆਪ ਆ ਕੇ ਖੜਦਾ ਹੈ। ਹਰ ਸਮੇਂ ਉਸ ਦੇ ਨਾਲ ਮਦਦਗਾਰ ਬਣਿਆ ਖੜਿਆ ਨਜ਼ਰ ਆਉਂਦਾ ਹੈ। ਜਿਸ ਦੇ ਉੱਤੇ ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ, ਉਸ ਮਾਲਕ ਦੇ ਨਾਲ ਮਿਲਾ ਦਿੱਤਾ। ਐਸੇ ਮਨੁੱਖ ਜਹ ਜਾਈਐ ਤਾਹਾਂ ਸੁਹੇਲੇ, ਫਿਰ ਜਿੱਥੇ ਵੀ ਜਾਂਦੇ ਹਨ ਉਹਨਾਂ ਦੇ ਕਾਰਜ ਉਹ ਪ੍ਰਮਾਤਮਾ ਆਪ ਆ ਕੇ ਸਵਾਰ ਦਿੰਦਾ ਹੈ। ਹਰ ਥਾਂ ਤੇ ਸੁਹੇਲਾ, ਹਰ ਥਾਂ ਤੇ ਸੁੱਖ ਪ੍ਰਾਪਤ ਹੁੰਦਾ ਹੈ। ਹਰ ਇੱਕ ਕਾਰਜ ਨੇਪਰੇ ਚਾੜ੍ਹਨ ਵਾਸਤੇ ਪਰਮਾਤਮਾ ਮਦਦਗਾਰ ਬਣ ਕੇ ਖੜ੍ਹ ਜਾਂਦਾ ਹੈ। ਕਰ ਕਿਰਪਾ ਪ੍ਰਭ ਮੇਲੇ। ਪਰ ਇਹ ਬਖਸ਼ਿਸ਼ ਤਾਂ ਹੀ ਹੋਇਆ ਕਰਦੀ ਜਦੋਂ ਆਪ ਕਿਰਪਾ ਕਰਕੇ ਸਤਿਗੁਰ ਕਿਸੇ ਨੂੰ ਮਿਲਾ ਲਵੇ। ਜਿਨ੍ਹਾਂ ਦੇ ਉੱਤੇ ਆਪ ਕਿਰਪਾ ਕਰ ਦੇਵੇ, ਰਹਿਮਤ ਕਰ ਦੇਵੇ, ਉਹਨਾਂ ਨੂੰ ਸਤ ਸੰਗਤ ਦੇ ਨਾਲ ਮਿਲਾ ਲੈਂਦਾ ਹੈ। ਉਹਨਾਂ ਨੂੰ ਸਤ ਸੰਗਤ ਦੇ ਵਿੱਚ ਬਿਠਾ ਕਰਕੇ ਨਾਮ ਦੀ ਦਾਤ ਬਖਸ਼ ਦਿੰਦਾ ਹੈ। ਆਤਮਿਕ ਅਡੋਲਤਾ ਵਾਲਾ, ਸੂਝ-ਬੂਝ ਵਾਲਾ ਜੀਵਨ ਬਖਸ਼ ਦਿੰਦਾ ਹੈ, ਜਿਸ ਦੇ ਉੱਤੇ ਆਪ ਕਿਰਪਾ ਕਰ ਦੇਵੇ।
ਹਰ ਗੁਣ ਗਾਵੋ ਸਦਾ ਸੁਭਾਈ। ਇਸ ਕਰਕੇ ਉਸ ਪ੍ਰਭੂ ਪਿਤਾ ਪਰਮਾਤਮਾ ਦੇ ਹਮੇਸ਼ਾ ਗੁਣ ਗਾਉਂਦੇ ਹੀ ਰਹਿਣਾ ਚਾਹੀਦਾ ਹੈ, ਸਿਫਤ ਸਲਾਹ ਕਰਦੇ ਹੀ ਰਹਿਣਾ ਚਾਹੀਦਾ ਹੈ। ਜਿਸ ਨੇ ਵੀ ਗੁਰੂ ਦੀ ਸਿਫਤ ਸਲਾਹ ਕੀਤੀ ਹੈ, ਗੁਰੂ ਦੇ ਗੁਣ ਗਾਏ ਹਨ, ਮਨ ਚਿੰਦੇ ਸਗਲੇ ਫਲ ਪਾਵੋ ਜੀ ਕੈ ਸੰਗ ਸਹਾਈ। ਜਿਹੜਾ ਹਰ ਸਮੇਂ ਜਿੰਦ ਦੇ ਨਾਲ ਰਹਿਣ ਵਾਲਾ ਮਾਲਕ ਹੈ ਨਾ, ਉਹ ਫਿਰ ਮਨ ਚਿੰਦੇ ਸਗਲੇ ਫਲ ਪਾਵੋ। ਉਹ ਮਨੁੱਖ ਦੇ ਹਰ ਇੱਕ ਕਾਰਜ ਤੇ ਸਵਾਰਦਾ ਹੀ ਹੈ। ਉਸਦੇ ਮਨ ਦੇ ਮੰਗਣ ਤੋਂ ਪਹਿਲੇ ਹੀ ਉਸਦੇ ਜਿਹੜੇ ਕਾਰਜ ਹਨ ਉਹ ਪੂਰੇ ਹੋ ਜਾਂਦੇ ਹਨ। ਕੋਈ ਵੀ ਵਸਤੂ ਉਹ ਮੰਗਣਾ ਚਾਹੁੰਦਾ ਹੈ, ਉਸਦੇ ਮਨ ਦੇ ਵਿੱਚ ਹੀ ਹੁੰਦੀ ਹੈ। ਮੰਗਣ ਤੋਂ ਪਹਿਲੇ ਹੀ ਸਤਿਗੁਰ ਝੋਲੀ ਦੇ ਵਿੱਚ ਪਾ ਦਿੰਦੇ ਹਨ, ਉਹਨਾਂ ਨੂੰ ਮੰਗਣ ਦੀ ਵੀ ਲੋੜ ਨਹੀਂ ਪੈਂਦੀ। ਨਾਰਾਇਣ ਪ੍ਰਾਣ ਆਧਾਰਾ, ਕਿਉਂਕਿ ਪਰਮਾਤਮਾ ਹਰ ਸਮੇਂ ਉਸਦੇ ਸਿਰ ਤੇ ਆਸਰਾ ਬਣ ਕੇ ਖੜਦਾ ਹੈ, ਹਰ ਸਮੇਂ ਉਸਦੇ ਸਿਰ ਦੇ ਉੱਤੇ ਰਾਖਾ ਬਣ ਕੇ ਖੜਦਾ ਹੈ। ਹਮ ਸੰਤ ਜਨਾਰੀ ਨਾਰਾ, ਇਸ ਕਰਕੇ ਮੈਂ ਸੰਤ ਜਨਾਂ ਦੀ ਧੂੜੀ ਆਪਣੇ ਮੱਥੇ ਦੇ ਉੱਤੇ ਲਾ ਕੇ ਰੱਖਦਾ ਹਾਂ। ਤੇ ਜਿਸ ਨੇ ਵੀ ਸੰਤ ਜਨਾਂ ਦੇ ਚਰਨਾਂ ਦੀ ਧੂੜੀ ਮੱਥੇ ਦੇ ਉੱਤੇ ਲਾਈ, ਨਾਮ ਜਪਣ ਵਾਲੇ, ਸਿਮਰਨ ਕਰਨ ਵਾਲੇ, ਪਤਤ ਪੁਨੀਤ ਕਰ ਲੀਨੇ। ਫਿਰ ਸੰਤ ਜਨਾਂ ਨੇ ਉਹਨਾਂ ਨੂੰ ਗੁਰੂ ਦੇ ਨਾਲ ਮਿਲਾ ਕਰਕੇ ਪਵਿੱਤਰ ਤੇ ਨਿਰਮਲ ਜੀਵਨ ਵਾਲਾ ਬਣਾ ਦਿੱਤਾ। ਕਰ ਕਿਰਪਾ ਹਰ ਜਸ ਦੀਨੇ, ਕਿਰਪਾ ਕਰਕੇ ਰਹਿਮਤ ਕਰਕੇ ਹਰੀ ਜਸ ਦੀ ਦਾਤ ਬਖਸ਼ ਦਿੱਤੀ, ਨਾਮ ਦੇ ਨਾਲ ਜੋੜ ਦਿੱਤਾ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਉਹ ਪਰਮਾਤਮਾ ਮਾਲਕ ਸਾਰਿਆਂ ਦੇ ਉੱਤੇ ਰਾਖਾ ਬਣ ਕੇ ਖੜਦਾ ਹੈ। ਹਰ ਇੱਕ ਦੀ ਪ੍ਰਤਪਾਲਣਾ ਕਰਨ ਵਾਲਾ ਉਹ ਮਾਲਕ ਆਪ ਹੈ। ਸਦ ਜੀ ਸੰਗ ਰਖਵਾਲਾ, ਹਰ ਇੱਕ ਦੇ ਨਾਲ ਰਹਿ ਕਰਕੇ ਰਖਵਾਲਾ ਹੈ, ਹਰ ਇੱਕ ਦੇ ਅੰਗ ਸੰਗ ਰਹਿੰਦਾ ਹੈ। ਤੇ ਜਿੰਦ ਨੂੰ ਸਕੂਨ ਦੇਣ ਵਾਲਾ ਉਹ ਮਾਲਕ ਪਰਮਾਤਮਾ ਆਪ ਹਰ ਸਮੇਂ ਉਸ ਦੇ ਕਾਰਜ ਸਵਾਰਦਾ ਹੈ ਤੇ ਜਿੰਦ ਨੂੰ ਨਾਮ ਦੀ ਦਾਤ ਬਖਸ਼ਦਾ ਹੈ। ਹਰ ਦਿਨ ਰੈਨ ਕੀਰਤਨ ਗਾਈਐ, ਇਸ ਕਰਕੇ ਹਰ ਦਿਨ ਰਾਤ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹੀ ਰਹਿਣਾ ਚਾਹੀਦਾ ਹੈ। ਉਸ ਪਰਮਾਤਮਾ ਦਾ ਨਾਮ ਜਪ ਕੇ, ਸਿਮਰਨ ਕਰਕੇ, ਬੰਦਗੀ ਕਰਕੇ ਆਤਮਿਕ ਅਡੋਲਤਾ ਵਾਲਾ, ਸੂਝ-ਬੂਝ ਵਾਲਾ ਜੀਵਨ ਪ੍ਰਾਪਤ ਕਰ ਲਈਦਾ ਹੈ। ਤੇ ਜਿਸ ਨੇ ਵੀ ਨਾਮ ਜਪਿਆ, ਸਿਮਰਨ ਕੀਤਾ, ਗੁਰੂ ਵਾਲਾ ਹੋ ਗਿਆ, ਬਹੁੜ ਨਾ ਜੋਨੀ ਪਾਈਆ, ਫਿਰ ਉਹ ਦੁਬਾਰਾ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਉਂਦਾ।
ਜਮਾਂ ਦਾ ਡਰ ਖਤਮ ਹੋ ਜਾਂਦਾ ਹੈ। ਜਮ ਦਾ ਡਰ ਉਸ ਨੂੰ ਪੋ ਵੀ ਨਹੀਂ ਸਕਦਾ। ਜਿਸ ਦੇਵੈ ਪੁਰਖ ਬਿਦਾਤਾ। ਪਰ ਇਹ ਕਿਰਪਾ ਕੇਵਲ ਉਹਨਾਂ ਤੇ ਹੋਇਆ ਕਰਦੀ ਹੈ ਜਿਨ੍ਹਾਂ ਦੇ ਉੱਤੇ ਸਤਿਗੁਰ ਆਪ ਰਹਿਮਤ ਕਰ ਦੇਣ। ਜਿਸ ਦੇਵੈ ਪੁਰਖ ਬਿਦਾਤਾ, ਦਾਤਾਂ ਦੇਣ ਵਾਲਾ ਕਿਰਪਾਲੂ ਦਾਤਾ ਆਪ ਜਿਸ ਤੇ ਕਿਰਪਾ ਕਰੇ ਉਸ ਨੂੰ ਇਹ ਦਾਤਾਂ ਮਿਲਦੀਆਂ ਹਨ। ਤੇ ਜਿਸ ਨੂੰ ਇਹ ਬਖਸ਼ਿਸ਼ ਹੋ ਜਾਂਦੀ ਹੈ, ਹਰ ਰਸ ਤਿਨ ਹੀ ਜਾਤਾ, ਫਿਰ ਨਾਮ ਦਾ ਰਸ ਉਹਨਾਂ ਨੂੰ ਪ੍ਰਾਪਤ ਹੋਇਆ ਕਰਦਾ ਹੈ। ਉਸ ਦੇ ਅੰਦਰ ਦਾ ਕਪਾਟ ਖੁੱਲ੍ਹ ਜਾਂਦਾ ਹੈ ਜਿਸ ਦੇ ਉੱਤੇ ਉਹ ਆਪ ਕਿਰਪਾ ਕਰ ਦੇਵੇ। ਜਮ ਕੰਕਰ ਨੇੜ ਨਾ ਆਇਆ, ਜਮਾਂ ਦਾ ਸੇਵਕ ਜਮ ਆਪ ਵੀ ਉਸ ਦੇ ਨੇੜੇ ਨਹੀਂ ਆ ਸਕਦਾ। ਜਿਹੜੇ ਨਾਮ ਜਪਣ ਵਾਲੇ ਹਨ, ਸਿਮਰਨ ਕਰਨ ਵਾਲੇ ਹਨ। ਸੁਖ ਨਾਨਕ ਸਰਣੀ ਪਾਇਆ, ਇਹ ਨਾਨਕ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ ਉਸ ਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਆਤਮਿਕ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ, ਆਤਮਿਕ ਅਡੋਲਤਾ ਦੀ ਪ੍ਰਾਪਤੀ ਹੋ ਜਾਂਦੀ ਹੈ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।